ਉਹ ਗੱਡੀ ਨਹੀਂ ਹੈਗੀ ਯਾਰ ਕੋਈ। ਓਏ, ਗੱਡੀ ਕੋਈ ਨਹੀਂ ਹੈਗੀ ਉਰੇ। ਆਹ ਗੱਡੀ ਕਿਹਦੀ ਹੈ? ਕੱਢ ਲੋ ਬਾਈ ਆਪਣੀਆਂ ਗੱਡੀਆਂ ਉਰੇ।
ਤੇ ਭਵਾਨੀਗੜ੍ਹ 'ਚ ਟਰੱਕ ਯੂਨੀਅਨ ਦੀ ਪ੍ਰਧਾਨਗੀ ਦੀ ਚੋਣ ਨੂੰ ਲੈ ਕੇ ਇੱਕ ਵਿਅਕਤੀ ਨੇ ਜ਼ਹਿਰੀਲੀ ਦਵਾਈ ਖਾ ਲਈ। ਜੀ ਹਾਂ, ਟਰੱਕ ਯੂਨੀਅਨ ਦੀ ਪ੍ਰਧਾਨਗੀ ਦੇ ਅਹੁਦੇ ਲਈ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਮੀਟਿੰਗ ਕਰਵਾਈ ਗਈ, ਜਿੱਥੇ ਕਿ ਸਰਬਸੰਮਤੀ ਨਾਲ ਵਿੱਕੀ ਬਾਜਵਾ ਨਾਮ ਦੇ ਇੱਕ ਨੌਜਵਾਨ ਨੂੰ ਨਵਾਂ ਪ੍ਰਧਾਨ ਚੁਣਿਆ ਗਿਆ। ਪਰ ਇਸ ਚੋਣ ਤੋਂ ਖਫਾ ਇੱਕ ਆਪਰੇਟਰ ਵੱਲੋਂ ਜ਼ਹਿਰੀਲੀ ਦਵਾਈ ਪੀ ਲਈ ਗਈ ਅਤੇ ਖੁਦ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਉੱਥੇ ਹੀ ਯੂਨੀਅਨ 'ਚ ਪ੍ਰਧਾਨ ਦੇ ਅਹੁਦੇ ਦੀ ਚੋਣ VOTING ਰਾਹੀਂ ਨਾ ਕਰਵਾਏ ਜਾਣ ਤੋਂ ਨਾਰਾਜ਼ ਆਪਰੇਟਰਾਂ ਵੱਲੋਂ ਨਾਅਰੇਬਾਜ਼ੀ ਵੀ ਕੀਤੀ ਗਈ।
ਅੱਜ ਜਲੂਸ ਕੱਢਦਾ, ਅੱਜ ਬੰਦਾ ਮਰ ਗਿਆ, ਜਿੰਦਰ ਭਰਾ ਜ਼ਿੰਮੇਵਾਰ ਹੋਊਗੀ। ਜਿੰਦਰ ਭਰਾ ਮਰਦਾਬਾਦ, ਮਰਦਾਬਾਦ। ਉਹ ਗੁੰਗਿਆ ਬੋਲ ਪਰ ਮੇਰਾ ਬੜੇ ਮੁਰਦਾਬਾਦ ਕਰੇ ਕਰ। ਮੁਰਦਾਬਾਦ, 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 ਭਾਜਪਾ ਸਰਕਾਰ ਜਿੰਦਾਬਾਦ, ਜਿੰਦਾਬਾਦ, ਭਾਜਪਾ ਸਰਕਾਰ ਜਿੰਦਾਬਾਦ। ਭਾਜਪਾ ਦੀ ਦੇਣਾ ਇਹ ਤਾਂ ਸਰਕਾਰ ਨੂੰ ਕਿਵੇਂ ਧੱਕਾ ਕਰੀਦਾ ਆ ਕਰਦਾ ਜਲੂਸ।
ਦਵਾਈ ਪੀ ਗਿਆ, ਦਵਾਈ ਪੀ ਗਿਆ, ਦਵਾਈ ਪੀ ਗਿਆ, ਦਵਾਈ ਪੀ ਗਿਆ ਉਹ ਦਵਾਈ।
ਚੱਲ ਉਹ ਲੈ ਕੇ ਚੱਲ ਬਲਵੰਤ,
ਉਹ ਲੈ ਕੇ ਚੱਲ।
ਚੱਕੋ ਓਏ, ਚੱਕ ਗਿਆ ਓਏ।
ਉਹ ਗੱਡੀ ਨਹੀਂ ਹੈਗੀ ਯਾਰ ਕੋਈ। ਓਏ, ਗੱਡੀ ਕੋਈ ਨਹੀਂ ਹੈਗੀ ਉਰੇ।
ਦਵਾਈ ਪੀ ਗਿਆ।
ਆਹ ਗੱਡੀ ਕਿਹਦੀ ਹੈ? ਕੱਢ ਲੋ ਬਾਈ ਆਪਣੀਆਂ ਗੱਡੀਆਂ ਉਰੇ।
ਦਵਾਈ ਲੋ ਕੋਈ।
ਬਾਈ, ਗੱਡੀ ਆਪਣੀ ਕਿਸੇ ਕੋਲ ਨਹੀਂ ਹੈਗੀ ਯਾਰ।
ਉਹ ਗੱਡੀ ਮੰਗਾ ਲੈ ਯਾਰ, ਉਹ ਗੱਡੀ ਮੰਗਾ ਪਹਿਲਾਂ।
ਲਾਈਵ
ਕੀ ਬਾਈਟ ਕਰੋ। ਉਹ ਦਵਾਈ ਦਿੱਤੀ ਆ ਮਰਜ਼ੀ ਨੂੰ। ਓਏ ਨਹੀਂ ਪੈਣਾ।
ਉਹਦੀ ਗੱਡੀ ਚੋਂ ਕੱਢੋ। ਬਈ ਇਧਰੋਂ
ਹੈਲੋ।
ਚੰਗੇ ਡਾਕਟਰ ਦੇ ਲੈ ਕੇ ਜਾਓ ਇਹਨੂੰ ਕਿਸੇ ਉਹ ਚਲੋ ਸਰਕਾਰੀ ਹਸਪਤਾਲ 'ਚ ਨਹੀਂ ਲੈ ਕੇ ਜਾਣਾ।
ਤਾਂ ਭਵਾਨੀਗੜ੍ਹ 'ਚ ਟਰੱਕ ਯੂਨੀਅਨ ਦੀ ਪ੍ਰਧਾਨਗੀ ਦੇ ਅਹੁਦੇ ਅਤੇ ਹਿਸਾਬ ਕਿਤਾਬ ਲਈ ਅੱਜ ਭਾਰੀ ਪੁਲਿਸ ਫੋਰਸ ਤਾਇਨਾਤ ਕਰਕੇ ਪੁਰਾਣੀ ਟਰੱਕ ਯੂਨੀਅਨ ਵਿਖੇ ਮੀਟਿੰਗ ਕੀਤੀ ਗਈ ਸੀ। ਇਸ ਦੌਰਾਨ ਜਿਵੇਂ ਹੀ ਨਵੇਂ ਪ੍ਰਧਾਨ ਦਾ ਨਾਮ ਪ੍ਰਪੋਜ਼ ਕੀਤਾ ਗਿਆ ਤਾਂ ਉੱਥੇ ਮੌਜੂਦ ਇੱਕ ਟਰੱਕ ਆਪਰੇਟਰ ਮਨਜੀਤ ਸਿੰਘ ਕਾਕਾ ਵੱਲੋਂ ਇਸ ਪ੍ਰਧਾਨਗੀ ਦੀ ਚੋਣ ਤੇ ਇਤਰਾਜ਼ ਜਤਾਇਆ ਗਿਆ ਅਤੇ ਨਾਅਰੇਬਾਜ਼ੀ ਸ਼ੁਰੂ ਕੀਤੀ ਗਈ। ਇਸ ਦੌਰਾਨ ਇਸ ਚੋਣ ਤੋਂ ਖਫਾ ਹੋਏ ਇਸ ਟਰੱਕ ਆਪਰੇਟਰ ਮਨਜੀਤ ਸਿੰਘ ਕਾਕਾ ਨੇ ਆਪਣੀ ਕਾਰ 'ਚ ਰੱਖੀ ਕੀਟਨਾਸ਼ਕ ਦਵਾਈ ਨਿਗਲ ਲਈ, ਜਿਸ ਦਾ ਪਤਾ ਚੱਲਦਿਆਂ ਹੀ ਮੌਕੇ ਤੇ ਖੜੇ ਹੋਰ ਟਰੱਕ ਆਪਰੇਟਰਾਂ ਨੇ ਮਨਜੀਤ ਸਿੰਘ ਕਾਕਾ ਨੂੰ ਤੁਰੰਤ ਇਲਾਜ ਲਈ ਸ਼ਹਿਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਇੱਥੇ ਇਸ ਚੋਣ ਦਾ ਵਿਰੋਧ ਕਰ ਰਹੇ ਟਰੱਕ ਆਪਰੇਟਰਾਂ ਨੇ ਮੰਗ ਕੀਤੀ ਕਿ ਯੂਨੀਅਨ ਅੰਦਰ VOTING ਪ੍ਰਣਾਲੀ ਰਾਹੀਂ ਹੀ ਪ੍ਰਧਾਨ ਦੀ ਚੋਣ ਕਰਾਈ ਜਾਵੇ, ਜਦਕਿ ਦੂਜੇ ਪਾਸੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕਰਨ ਵਾਲੇ ਆਪਰੇਟਰ ਮਨਜੀਤ ਸਿੰਘ ਕਾਕਾ ਨੇ ਇੱਕ ਬਿਆਨ ਜਾਰੀ ਕਰਕੇ ਕਿਹਾ ਹੈ ਕਿ ਕਈ ਲੀਡਰਾਂ ਵੱਲੋਂ ਉਸ ਨੂੰ ਟਰੱਕ ਯੂਨੀਅਨ ਦਾ ਪ੍ਰਧਾਨ ਬਣਾਉਣ ਦਾ ਵਾਅਦਾ ਕੀਤਾ ਗਿਆ ਸੀ ਅਤੇ ਉਸ ਦਾ ਕਥਿਤ ਤੌਰ ਤੇ ਤੀਹ ਲੱਖ ਰੁਪਏ ਦਾ ਖਰਚਾ ਵੀ ਕਰਵਾ ਦਿੱਤਾ ਗਿਆ, ਪਰ ਹੁਣ ਪ੍ਰਧਾਨ ਕਿਸੇ ਹੋਰ ਨੂੰ ਬਣਾਇਆ ਗਿਆ, ਜਿਸ ਤੋਂ ਬਾਅਦ ਉਸ ਨੇ ਖਫਾ ਹੋ ਕੇ ਅਜਿਹਾ ਕਦਮ ਚੁੱਕਿਆ। ਦੱਸ ਦਈਏ ਕਿ ਟਰੱਕ ਯੂਨੀਅਨ ਦਾ ਪ੍ਰਧਾਨ ਵਿੱਕੀ ਬਾਜਵਾ ਨਾਮ ਦੇ ਇੱਕ ਨੌਜਵਾਨ ਨੂੰ ਬਣਾਇਆ ਗਿਆ ਹੈ, ਪਰ ਮਨਜੀਤ ਸਿੰਘ ਕਾਕਾ ਇਸ ਤੋਂ ਨਾਰਾਜ਼ ਚੱਲ ਰਹੇ ਸੀ। ਮਨਜੀਤ ਸਿੰਘ ਕਾਕਾ ਨੇ ਇਲਜ਼ਾਮ ਲਗਾਇਆ ਕਿ ਉਸ ਦਾ ਤੀਹ ਲੱਖ ਰੁਪਇਆ ਕੁਝ ਲੀਡਰਾਂ ਵੱਲੋਂ ਖਰਚ ਕਰਵਾਇਆ ਗਿਆ, ਜਿਸ ਤੋਂ ਬਾਅਦ ਪ੍ਰਧਾਨ ਕਿਸੇ ਹੋਰ ਨੂੰ ਬਣਾ ਦਿੱਤਾ ਗਿਆ, ਜਿਸ ਤੋਂ ਖਫਾ ਹੋ ਕੇ ਮਨਜੀਤ ਸਿੰਘ ਕਾਕਾ ਨੇ ਜ਼ਹਿਰੀਲੀ ਦਵਾਈ ਨਿਗਲ ਕੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ। Bureau report, Central Punjab T V.